ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਰਿਸ਼ੀਕੇਸ਼ ਸ਼ਹਿਰ ਦੇ ਵਿੱਚ ਜਿਹੜਾ ਸਿਟੀ ਦੇ ਵਿੱਚ ਘੁੰਮ ਰਹੇ ਹਾਂ ਤੇ ਸਾਡੇ ਦੋਸਤ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿਹੜੇ ਨਾਲ ਸਾਡਾ ਜਥਾ ਆਇਆ ਹੋਇਆ ਸੀ, ਤੇ ਆਪਾਂ ਜਿਹੜੇ ਆ ਦੋਸਤਾਂ ਨੂੰ ਕਿਹਾ ਸੀ ਗੰਗਾ ਦੇ ਕੰਢੇ ਤੇ ਜਿੰਨੇ ਮੰਦਿਰ ਨੇ ਆਪਾਂ ਤੁਹਾਨੂੰ ਦਿਖਾਉਣ ਵਾਸਤੇ ਲੈ ਕੇ ਜਾਵਾਂਗੇ, ਤੇ ਸੋ ਆਪਾਂ ਜਿਹੜਾ ਲੈ ਕੇ ਜਾ ਰਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਰਿਸ਼ੀਕੇਸ਼ ਅ, ਜਿਹੜਾ ਅਸੀਂ ਪੁਲ ਪਾਰ ਕਰਕੇ ਗੰਗਾ ਵਾਲਾ ਅੱਗੇ ਦੀ ਨਾਲ ਦੀ ਨਾਲ ਅਸੀਂ ਜਿਹੜੇ ਮੰਦਿਰ ਦੇਖਾਂਗੇ। ਤੁਸੀਂ ਸਾਹਮਣੇ ਪਹਾੜੀ ਦੇਖ ਸਕਦੇ ਹੋ, ਵਿਊ ਦੇਖ ਸਕਦੇ ਹੋ।
ਵੇਲਾ ਮੰਨਿਆ ਟੀ ਸ਼ਰਟਾਂ।
ਆਪਾਂ ਮਸ਼ਹੂਰ ਗੋਲੀ ਵਾਲਾ ਬੱਤਾ ਜਿਹੜਾ ਵਾ
ट्वेंटी परसेंट गैस।
ਦਸ ਵੀਹ ਪਰਸੈਂਟ ਗੈਸ ਵਾਲਾ ਜਿਹੜਾ ਵਾ ਉਹ ਕਰਵਾ ਰਹੇ ਆ ਜੀ।
एक बार पियोगे, बार बार आओगे।
ਇਹ ਸਾਡੀ ਸੰਗਤ ਜਿਹੜੀ ਕਹਿੰਦੀ ਪੀਣਾ ਵਾ, ਇਹਦੇ ਨਾਲ ਸਾਡੀ ਜਿਹੜਾ ਪਾਚਨ ਸ਼ਕਤੀ ਜਿਹੜੀ ਉਹ
एक बार पियोगे, बार बार आओगे।
ਵੀਹ ਪਰਸੈਂਟ ਗੈਸ ਆ ਰਹੀ। ਇਹ ਅਨੰਦਪੁਰ ਸਾਹਿਬ ਵਾਲੀ ਫੀਲਿੰਗ ਪੂਰੀ ਦੇ ਰਿਹਾ ਜੀ ਜਿਹੜਾ ਕੀਰਤਪੁਰ ਸਾਹਿਬ ਲੱਗਾ।
ਦੇਖ ਸਕਦੇ ਹੋ ਆਪਾਂ ਜਿਹੜਾ ਵਾ
ਗੋਲੇ ਵਾਲੀ ਬੱਤੀ ਬੱਤਾ ਜਿਹੜਾ, ਗੋਲੇ ਵਾਲਾ ਬੱਤਾ ਜਿਹੜਾ ਆਪਾਂ ਬਣਾ ਕੇ ਆਪਾਂ ਪੂਰਾ ਇੰਜੋਇਮੈਂਟ ਕਰ ਰਹੇ ਆ ਜੀ ਸਾਰੇ ਆਪਣੇ ਸੱਜਣ ਮਿੱਤਰ। ਇਹ ਰਿਸ਼ੀਕੇਸ਼ ਦੇ ਵਿੱਚ ਮਸ਼ਹੂਰ ਹੂੰ ਦੇਖ ਸਕਦੇ ਹੋ ਨਗਰ ਪਾਲਿਕਾ ਪ੍ਰਸਿੱਧ ਮੁਨੀ ਕੁਰੇਤੀ ਢਾਲਵਾਲਾ ਮਾਤਾ ਜਾਨਕੀ ਸੇਤੂ ਆਗਮਨ ਪਰ ਹਾਰਦਿਕ ਸਵਾਗਤ ਹੈ ਜੀ। ਜਿਹੜੀ ਤੁਸੀਂ ਸਾਹਮਣੇ ਪਹਾੜੀ ਦੇਖ ਰਹੇ ਹੋ, ਇਸ ਤੋਂ ਅਗਲੇ ਬੰਨੇ ਜਿਹੜਾ ਤੀਹ ਕਿਲੋਮੀਟਰ ਸਾਨੂੰ ਜਾਣਾ ਪੈਂਦਾ ਹੈ, ਨੀਲਕੰਠ ਮੰਦਿਰ ਹੈ, ਸ਼ਿਵ ਜੀ ਦਾ ਮੰਦਿਰ ਹੈ ਜੀ। ਉਹ ਇਸ ਪਹਾੜੀ ਤੋਂ ਅਗਲੇ ਬੰਨੇ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ। ਨੈਕਸਟ ਟਾਈਮ ਤੁਹਾਨੂੰ ਜਦੋਂ ਅਸੀਂ ਆਵਾਂਗੇ ਤੇ ਉਸ ਦੇ ਵਿੱਚ ਤੁਹਾਨੂੰ ਆਪਣੇ ਵਲੌਗਸ ਦੇ ਵਿੱਚ ਜਿਹੜਾ ਬਣਾਵਾਂਗੇ, ਉਸ ਦੇ ਵਿੱਚ ਤੁਹਾਨੂੰ ਉਹ ਮੰਦਿਰ ਦੇ ਦਰਸ਼ਨ ਵੀ ਕਰਵਾ ਦਾਂਗੇ ਜੀ। ਥੋੜੇ ਸਾਡੇ ਇੱਕ ਜਿਹੜਾ ਸਾਡੇ ਜਥੇ ਦੇ ਵਿੱਚ ਬੰਦਾ ਆਇਆ ਸੀ, ਉਹਦੀ ਥੋੜੀ ਤਬੀਅਤ ਠੀਕ ਦਾ ਨਾ ਠੀਕ ਦਾ ਕਰਕੇ ਉਹਦਾ ਕਰਕੇ ਅਸੀਂ ਜਿਹੜਾ ਨਹੀਂ ਜਾ ਰਹੇ, ਇਸ ਵਾਰ ਕੈਨਸਲ ਕੀਤਾ ਹੈ ਜੀ। ਨੈਕਸਟ ਟਾਈਮ ਤੁਹਾਨੂੰ ਅਸੀਂ ਆਪਣੇ ਬਦਰੀਨਾਥ ਦਾ ਵਲੌਗ ਵੀ ਬਣਾਵਾਂਗੇ ਤੇ ਮਾਨਾ ਗਾਉਂ ਤੇ ਨੀਲਕੰਠ ਮੰਦਿਰ ਦਾ। ਦੇਖ ਸਕਦੇ ਹੋ ਤੁਸੀਂ, ਇਹ ਆਪਾਂ ਪੁਲ ਪਾਰ ਕਰਕੇ ਜਿਹੜਾ ਵਾ ਅਗਲੇ ਬੰਨੇ ਮੰਦਿਰ ਵਾਲੇ ਸਾਈਡ ਤੇ ਜਾਣਾ ਜੀ। ਤੇ ਗੰਗਾ ਨਦੀ ਜਿਹੜੀ ਤੁਸੀਂ ਦੇਖ ਸਕਦੇ ਹੋ,
ਰੁਦਰ ਰੂਪ।
ਇਹ ਆਪਣੀ ਗੰਗਾ ਨਦੀ ਆ ਜੀ, ਦੇਖ ਸਕਦੇ ਹੋ ਪਾਣੀ ਦਾ ਬਹਾਵ।
ਦੇਖ ਸਕਦੇ ਹੋ ਤੁਸੀਂ ਜਿਹੜੀ ਇਹ ਜਿਹੜੀ ਸ਼ਿਵ ਜੀ ਦੀ ਮੂਰਤੀ ਆ, ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਹੜ੍ਹ ਆਏ ਸਨ ਤੇ ਇਹੀ ਮੂਰਤੀ ਦੇ ਨਾਲ ਜਿਹੜਾ ਪਾਣੀ ਟੱਚ ਪੂਰਾ ਕਰਦਾ ਸੀ ਉੱਪਰ ਤੱਕ। ਦੇਖ ਸਕਦੇ ਹੋ ਮੰਦਿਰ, ਹਨੂਮਾਨ ਜੀ ਦੀ ਮੂਰਤੀ। ਇਹ ਦੇਖ ਸਕਦੇ ਹੋ ਤੁਸੀਂ ਜਿਹੜੀ ਮੂਰਤੀ ਤੁਹਾਨੂੰ ਮੈਂ ਦਿਖਾ ਰਿਹਾ ਸੀ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਸ਼ਿਵ ਜੀ ਦੇ ਜਿਹੜਾ ਵਾ ਮੂੰਹ ਦੇ ਉੱਪਰੋਂ ਵੀ ਜਿਹੜਾ ਨੱਕ ਦੇ ਲਾਗੋਂ ਦੀ ਜਿਹੜਾ ਪਾਣੀ ਟੱਚ ਕਰਕੇ ਜਾ ਰਿਹਾ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਹੜ੍ਹ ਆਏ ਸਨ। ਇਹ ਪਹਾੜੀ ਏਰੀਆ ਤੁਸੀਂ ਦੇਖ ਸਕਦੇ ਹੋ, ਹੁਣ ਬਾਰਿਸ਼ ਦਾ ਮੌਸਮ ਹੈ ਤੇ ਗੰਗਾ ਪੂਰੀ ਤੇਜ਼ ਚੱਲ ਰਹੀ ਹੈ ਨਾਲ ਦੀ ਨਾਲ। ਤੇ ਸ਼ਿਵ ਜੀ ਦੀ ਮੂਰਤੀ ਤੁਸੀਂ ਦੇਖ ਸਕਦੇ ਹੋ ਜੀ, ਤੁਸੀਂ ਦੇਖ ਸਕਦੇ ਹੋ ਜੀ। ਨਾਲ ਹੀ ਸ਼ਿਵ ਜੀ ਦਾ ਮੰਦਿਰ ਹੈ। ਤੇ ਰਿਸ਼ੀਕੇਸ਼ ਮਾਰਕੀਟ ਹੈ, ਤੁਸੀਂ ਦੇਖ ਸਕਦੇ ਹੋ ਜੀ, ਫਾਸਟ ਫੂਡ ਵਾਲੀ ਹੈ, ਨਾਲ ਕੱਪੜੇ ਦੀ ਦੁਕਾਨ ਹੈ। ਤੁਸੀਂ ਦੇਖ ਸਕਦੇ ਹੋ, ਮਾਰਕੀਟ ਦੇ ਦਰਸ਼ਨ ਕਰ ਸਕਦੇ ਹੋ ਜੀ।